ਸਰ, ਇੱਕ ਇਸ ਤੋਂ ਪਹਿਲਾਂ, ਇਸ ਤੋਂ ਪਹਿਲਾਂ ਸਰ ਅਸੀਂ ਕਿੱਦਾਂ ਜਾਮ ਲਾ ਰਹੇ ਹਾਂ ਸਰ?
ਤੁਸੀਂ ਯਾਰ ਆਪ ਜਾਮ ਲਾ ਰਹੇ ਹੋ ਬਾਰ-ਬਾਰ ਰੋਕ ਰੋਕ ਕੇ ਲੋਕਾਂ ਨੂੰ। ਕਿੱਦਾਂ ਤੁਸੀਂ ਲੋਕਾਂ ਨੂੰ
ਅਸੀਂ ਤਾਂ ਇੱਕ ਪਾਸੇ ਖੜ ਕੇ ਕਰ ਰਹੇ ਹਾਂ।
ਹੈਗੇ ਉਹ ਨਹੀਂ ਹੈਗੇ? ਤੁਹਾਡੇ ਵੀ ਬੱਚੇ ਹੋਣਗੇ ਘਰੇ, ਤੁਹਾਡੇ ਵੀ ਘਰ ਦੇ ਵੇਟ ਕਰਦੇ ਹੋਣਗੇ ਕਿ ਬਾਕੀ ਲੋਕਾਂ ਦੇ ਘਰ ਦੇ ਵੇਟ ਨਹੀਂ ਕਰਦੇ ਹੋਣਗੇ ਘਰੇ?
ਬਾਈ, ਜਦੋਂ ਜਾਮ ਲੱਗਦਾ ਵਿੱਚ ਕੋਈ ਬ੍ਰੇਕ ਮਾਰਦੇ ਮਾੜਾ ਮੋਟਾ ਨਾਲ ਲੱਗ ਗਈ ਉਹਦੇ, ਕੋਈ ਗੱਲ ਨਹੀਂ।
ਪਰ ਕੀ ਲੱਗਦਾ ਨਹੀਂ ਹੈਗਾ ਉਹ ਰੇਤਾ ਜਿਹੜਾ ਵਿੱਚ ਪਿਆ ਉਹਦੇ ਕਰਕੇ ਜਾਮ ਲੱਗ ਰਿਹਾ?
ਪਹਿਲਾਂ ਚੁੱਕ ਰਹੇ, ਚੁੱਕ ਰਹੇ, ਚੁੱਕ ਰਹੇ ਅਸੀਂ।
ਚੁੱਕ ਰਹੇ ਹੋ?
ਮੈਂ ਤਾਂ ਯਾਰ ਇਹੀ ਕਹਿਣਾ ਚਾਹਨਾ ਕਿ ਇਹਨਾਂ ਨੂੰ ਦੇਖ ਕੇ ਚਲਾਉਣਾ ਚਾਹੀਦਾ ਹੈ। ਪਹਿਲਾਂ ਵੀ ਬੜੇ ਇੱਥੇ ਆ, ਮੇਰਾ ਖਿਆਲ ਤੀਜਾ ਚੌਥਾ ਸਵੇਰ ਦਾ ਹਾਦਸਾ ਹੈ ਇਹ, ਪੰਜਵਾਂ।
ਪੰਜਵਾਂ ਹਾਦਸਾ ਜੀ ਸਵੇਰ ਦਾ।
ਭਾਜੀ, ਇਹ ਦੇਖਦੇ ਹੀ ਨਹੀਂ ਹੈਗੇ, ਇਹ ਤਾਂ ਰੋਜ਼ ਇਹਨਾਂ ਦਾ ਇਹੀ ਕੰਮ ਹੈ, ਰੋਜ਼ ਦਾ ਰੋਜ਼ ਦਾ ਕੰਮ ਹੈ ਇਹਨਾਂ ਦਾ ਇਹ।
ਗੱਡੀ ਹੈ
ਮੇਰੀ ਗੱਲ ਸੁਣੋ ਵੀਰ ਮੇਰਾ, ਮੈਂ ਫੁੱਟਪਾਥ ਦੇ ਨਾਲ ਨਾਲ ਸਿੱਧਾ ਆਉਣ ਦਿਆਂ ਗੱਡੀ ਦੇ ਮਗਰ।
ਮਾਰੇ ਫੁੱਟਪਾਥ ਦੇ ਨਾਲ ਨਾਲ ਆ ਰਹੀ ਹੈ ਤੇ ਜੇ ਦੂਸਰੇ ਪਾਸੇ ਕੋਈ ਆ ਗਿਆ।
ਸ਼ੀਸ਼ੇ 'ਚ ਗੱਡੀ ਦਾ ਦੇਖ ਰਹੇ ਹੋ।
ਇੱਕ ਮਿੰਟ ਵੱਡੇ ਭਾਈ,
ਦੋ।
ਹਿਸਾਬ ਨਾਲ ਇਹਦਾ ਨੁਕਸਾਨ ਆ, ਨੁਕਸਾਨ ਪਰ ਜਿਹਦਾ ਨੁਕਸਾਨ ਭਰੂਗਾ ਡੀ ਨੇ ਤਾਂ ਕਾਰਵਾਈ ਕਰ ਦੇਵਾਂਗੇ।
ਉਹੀ ਤਾਂ ਗੱਲ ਹੈ, ਤੀਸਰਾ ਐਕਸੀਡੈਂਟ ਹੈ ਹਲੇ। ਇਸ ਤੋਂ ਪਹਿਲਾਂ ਜਿਹੜਾ ਇੱਕ ਗਿਆ ਵੈ, ਉਹਨੇ ਵੀ ਲਿਆ ਕੇ ਪਿੱਛੋਂ ਦੀ ਜਿਹੜਾ ਵਿੱਚ ਮਾਰਿਆ।
ਆ ਈ ਰਿਕਸ਼ਾ ਰੋਕ ਵਾਲੀ। Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਲੁਧਿਆਣਾ ਦੇ ਰਾਹੋਂ ਰੋਡ ਤੇ ਮੌਜੂਦ ਹਾਂ, ਜਿੱਥੇ ਕਾਫੀ ਭਿਆਨਕ ਦਰਦਨਾਕ ਹਾਦਸਾ ਜਿਹੜਾ ਵਾਪਰਦਾ ਹੈ ਦੁਬਾਰਾ ਤੋਂ ਇੱਕ ਵਾਰੀ। ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਪੁਲਿਸ ਬਲ ਕਾਫੀ ਮੌਜੂਦ ਹੈ ਇਸ ਜਗ੍ਹਾ ਦੇ ਉੱਤੇ, ਇਸ ਰੋਡ ਦੇ ਉੱਤੇ। ਸੋ ਦੇਖ ਸਕਦੇ ਹੋ ਕਿ ਟਿੱਪਰ ਜਿਹੜਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਤਾਂ ਬਿਲਕੁਲ ਚੁੰਗੀ ਦੇ ਵੱਲੋਂ ਆ ਰਿਹਾ ਸੀਗਾ ਤੇ ਨਾਲ ਗੱਡੀ ਸੀਗੀ, ਨਾਲ ਈ ਰਿਕਸ਼ਾ ਸੀਗਾ। ਉਸ ਤੋਂ ਬਾਅਦ ਫਿਰ ਇੱਕ ਵਾਰੀ ਦੇਖ ਸਕਦੇ ਹੋ ਕਿ ਆਪਸ ਦੇ ਵਿੱਚ ਟਕਰਾ ਜਾਂਦੇ ਨੇ। ਸੋ ਕਾਫੀ ਭਿਆਨਕ ਹਾਦਸਾ ਜਿਹੜਾ ਵਾਪਰ ਜਾਂਦਾ। ਸੋ ਇੱਕ ਪਾਸੇ ਪੁਲਿਸ ਵੀ ਦੇਖ ਸਕਦੇ ਹੋ ਕਾਫੀ ਮੁਸਤੈਦ ਹੈ। ਸੋ ਪੁਲਿਸ ਵੱਲੋਂ ਲਗਾਤਾਰ ਆਪਣੀ ਮਿਹਨਤ ਜਿਹੜੀ ਹੈ ਜਾਰੀ ਹੈ, ਪਰ ਦੂਜੇ ਪਾਸੇ ਦੀਆਂ ਤਸਵੀਰਾਂ ਦਿਖਾਈਏ ਤੇ ਰੇਤਾ ਜਿਹੜਾ ਦੇਖ ਸਕਦੇ ਹੋ ਕਿ ਜਦੋਂ ਵੱਡਾ ਹਾਦਸਾ ਵਾਪਰਿਆ ਸੀਗਾ ਪਹਿਲਾਂ, ਜਿਹਦੀ ਸੀਸੀਟੀਵੀ ਤੁਹਾਡੇ ਨਾਲ ਦੇਖ ਸਕਦੇ ਹੋ ਕਿ ਸਾਂਝਾ ਕਰਾਈ ਸੀਗੀ, ਉਹਦੇ ਵਿੱਚ ਦੇਖ ਸਕਦੇ ਹੋ ਕਿ ਰੇਤਾ ਜਿਹੜਾ ਪਿਆ ਹੋਇਆ ਸੀਗਾ, ਪਹਿਲਾਂ ਵੱਡਾ ਹਾਦਸਾ ਵਾਪਰਿਆ ਸੀਗਾ। ਸੋ ਉਸ ਦੇ ਨਾਲ ਦੇਖ ਸਕਦੇ ਹੋ ਕਿ ਇਸ ਰੇਤੇ ਦੇ ਪਏ ਹੋਣ ਦੇ ਨਾਲ ਦੋ ਵਾਰੀ ਵੱਡੇ ਹਾਦਸੇ ਜਿਹੜੇ ਨੇ ਇਸ ਰੋਡ ਦੇ ਉੱਤੇ ਫੇਰ ਤੋਂ ਜਿਹੜੇ ਨਜ਼ਰ ਆਏ ਨੇ। ਸੋ ਕਾਫੀ ਭਿਆਨਕ ਜਿਹੜਾ ਮੰਜ਼ਰ ਹੈ ਦੇਖਣ ਨੂੰ ਮਿਲਿਆ। ਸੋ ਜਿਨ੍ਹਾਂ ਦੀ ਗੱਡੀ ਜਿਹੜੀ ਹੈ ਵਿੱਚ ਲੱਗਦੀ ਹੈ, ਸੋ ਇਹ ਟਿੱਪਰ ਦੇਖ ਸਕਦੇ ਹੋ ਜਿਹੜਾ ਮੌਕੇ ਤੇ ਖੜਾ ਹੋਇਆ, ਜਿਸ ਟਿੱਪਰ ਦੇ ਨਾਲ ਦੇਖ ਸਕਦੇ ਹੋ ਕਿ ਕਾਫੀ ਭਿਆਨਕ ਜਿਹੜਾ ਹਾਦਸਾ ਵਾਪਰਦਾ ਹੈ ਦੁਬਾਰਾ ਤੋਂ। ਸੋ ਦੇਖ ਸਕਦੇ ਹੋ ਕਿ ਇੱਕ ਪਾਸੇ ਟਿੱਪਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਤਾਂ ਦੂਜੇ ਪਾਸੇ ਗੱਡੀ ਦੇਖ ਸਕਦੇ ਹੋ ਕਿ ਜਿਸ ਗੱਡੀ ਦੇ ਨਾਲ ਇਹ ਟਿੱਪਰ ਜਿਹੜਾ ਲੱਗ ਜਾਂਦਾ ਹੈ। ਸੋ ਪ੍ਰਸ਼ਾਸਨ ਵੀ ਇਸ ਜਗ੍ਹਾ ਤੇ ਮੌਜੂਦ ਹੈ ਕਿਉਂਕਿ ਵੱਡਾ ਜਿਹੜਾ ਐਕਸੀਡੈਂਟ ਹੈ।
ਓ ਯਾਰ ਕੁਛ ਨਹੀਂ, ਕੋਈ ਗੱਲ ਨਹੀਂ ਹੈਗੀ, ਕੋਈ ਕਿਹੜਾ ਐਕਸੀਡੈਂਟ ਆ?
ਸਰ, ਕੀ ਲੱਗਦਾ ਹੈ ਕਿ ਕੀ ਹੋਇਆ ਸੀਗਾ?
ਕੋਈ ਇਹ ਕੁਛ ਨਹੀਂ ਹੋਇਆ, ਕੋਈ ਐਕਸੀਡੈਂਟ ਆ, ਕੋਈ ਨਾਲ ਲੱਗ ਗਈ, ਕੋਈ ਗੱਲ ਨਹੀਂ।
ਪਰ ਸਰ, ਇੱਕ ਇਸ ਤੋਂ ਪਹਿਲਾਂ, ਇਸ ਤੋਂ ਪਹਿਲਾਂ ਸਰ ਅਸੀਂ ਕਿੱਦਾਂ ਜਾਮ ਲਾ ਰਹੇ ਹਾਂ ਸਰ?
ਤੁਸੀਂ ਯਾਰ ਆਪ ਜਾਮ ਲਾ ਰਹੇ ਹੋ ਬਾਰ-ਬਾਰ ਰੋਕ ਰੋਕ ਕੇ ਲੋਕਾਂ ਨੂੰ। ਕਿੱਦਾਂ ਤੁਸੀਂ ਲੋਕਾਂ ਨੂੰ ਇੱਕ ਪਾਸੇ ਖੜੋ ਨਾ, ਗੱਬੇ ਨਾ ਖੜੋ ਬਾਈ।
ਅਸੀਂ ਤਾਂ ਇੱਕ ਪਾਸੇ ਖੜ ਕੇ ਖਾਲ ਕਰ ਰਹੇ ਹਾਂ। ਬਿਲਕੁਲ ਇੱਕ ਪਾਸੇ ਵੱਡਾ ਐਕਸੀਡੈਂਟ ਹੋਇਆ ਸੀਗਾ, ਦੂਜਾ ਫਿਰ ਇੱਕ ਵੱਡਾ ਐਕਸੀਡੈਂਟ ਹੋਇਆ।
ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ ਐਕਸੀਡੈਂਟ।
ਇਹ ਤੀਜਵਾਂ ਵਾ ਸਰ, ਇਹ ਤੀਜਵਾਂ ਵਾ।
ਹਾਂਜੀ,
ਇਹ ਤਾਂ ਚਲੋ ਟਾਇਰ ਫਟ ਗਿਆ ਤੁਸੀਂ ਕਹਿ ਰਹੇ ਹੋ,
ਜਦੋਂ ਬਾਈ ਜਦੋਂ ਜਾਮ ਲੱਗਦਾ ਵਿੱਚ ਕੋਈ ਬ੍ਰੇਕ ਮਾਰਦੇ ਮਾੜਾ ਮੋਟਾ ਨਾਲ ਲੱਗ ਗਈ ਉਹਦੇ, ਕੋਈ ਗੱਲ ਨਹੀਂ।
ਪਰ ਕੀ ਲੱਗਦਾ ਨਹੀਂ ਹੈਗਾ ਉਹ ਰੇਤਾ ਜਿਹੜਾ ਵਿੱਚ ਪਿਆ ਉਹਦੇ ਕਰਕੇ ਜਾਮ ਲੱਗ ਰਿਹਾ?
ਉਹ ਪਹਿਲਾਂ ਚੁੱਕ ਰਹੇ, ਚੁੱਕ ਰਹੇ, ਚੁੱਕ ਰਹੇ ਅਸੀਂ।
ਚੁੱਕ ਰਹੇ ਹੋ ਰੇਤਾ?
ਹਾਂਜੀ ਹਾਂਜੀ,
ਕੀ ਕਾਰਵਾਈ ਕੀਤੀ ਜਾਊਗੀ ਹੁਣ ਇਸ ਟਿੱਪਰ ਦੇ ਉੱਤੇ, ਕੀ ਕਾਰਵਾਈ ਕੀਤੀ ਜਾਊਗੀ?
ਜੋ ਵੀ ਹੋਊਗਾ ਕਰ ਲਾਂਗੇ ਕੰਪਲੀਟਰ ਦਾ ਬਿਆਨ ਲੈ ਕੇ।
ਬਿਲਕੁਲ। ਸੋ ਦੇਖ ਸਕਦੇ ਹੋ ਕਿ ਪੁਲਿਸ ਨਾਲ ਜਦੋਂ ਗੱਲ ਕਰਦੇ ਇਸ ਮਾਮਲੇ ਸੰਬੰਧੀ ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਇਸ ਜਗ੍ਹਾ ਦੇ ਉੱਤੇ ਵੱਡਾ ਐਕਸੀਡੈਂਟ ਹੁੰਦਾ ਹੈ। ਸੋ ਉਸ ਤੋਂ ਬਾਅਦ ਦੁਬਾਰਾ ਤੋਂ ਇੱਕ ਐਕਸੀਡੈਂਟ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਰੇਤਾ ਜਿਹੜਾ ਵਿੱਚ ਰੋਡ ਦੇ ਉੱਤੇ ਪਿਆ ਹੁੰਦਾ ਹੈ, ਜਿਸ ਦੇ ਦੌਰਾਨ ਰੋਡ ਖਾਲੀ ਨਾ ਹੋਣ ਕਰਕੇ ਲੋਕਾਂ ਨੂੰ ਆਉਣ ਜਾਣ ਤੇ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਸੋ ਨਾਲ ਕਹਿੰਦੇ ਕਿ ਇਸ ਗੱਡੀ ਦਾ ਜਿਹੜਾ ਟਾਇਰ ਫਟ ਗਿਆ ਤੇ ਉਸ ਤੋਂ ਬਾਅਦ ਟਿੱਪਰ ਇਹਦੇ ਨਾਲ ਲੱਗ ਜਾਂਦਾ।
ਸੋ ਇਹ ਵੀ ਕਿਤੇ ਨਾ ਕਿਤੇ ਵੱਡਾ ਹਾਦਸੇ ਦਾ ਕਾਰਨ ਬਣ ਸਕਦਾ ਸੀਗਾ। ਸੋ ਕਿਸੇ ਦਾ ਜਾਨ ਵੀ ਜਿਹੜੀ ਹੈ ਇਸ ਐਕਸੀਡੈਂਟ ਵਿੱਚ ਜਾ ਸਕਦੀ ਸੀਗੀ। ਸੋ ਪੁਲਿਸ ਨੇ ਇਸ ਮਾਮਲੇ ਸੰਬੰਧ ਗੱਲ ਕੀਤੀ ਤੇ ਉਹਨਾਂ ਵੱਲੋਂ ਗੱਲ ਆਖੀ ਜਾ ਰਹੀ ਹੈ ਕਿ ਇਸ ਰੋਡ ਉੱਤੇ ਭਾਰੀ ਲੰਬਾ ਜਾਮ ਲੱਗਿਆ ਹੁੰਦਾ ਸੀਗਾ। ਸੋ ਪੁਲਿਸ ਦੇ ਦੇਖ ਸਕਦੇ ਹੋ ਬਿਆਨ ਕਿਸ ਤਰੀਕੇ ਦੇ ਜਿਹੜੇ ਨਜ਼ਰ ਆ ਰਹੇ ਨੇ ਸਾਹਮਣੇ, ਕਿਉਂਕਿ ਇਸ ਰੋਡ ਦੇ ਉੱਤੇ ਐਕਸੀਡੈਂਟ ਹੋ ਰਹੇ ਨੇ, ਉਹ ਚੀਜ਼ ਜਿਹੜੀਆਂ ਨਹੀਂ ਦੇਖਣ ਨੂੰ ਮਿਲਦੀਆਂ, ਕਿਉਂਕਿ ਇਸ ਰੋਡ ਉੱਤੇ ਵੱਡੇ ਵਾਹੀਕਲ, ਵੱਡੀ ਗੱਡੀਆਂ ਜਿਹੜੀਆਂ ਇਸ ਰੋਡ ਤੇ ਚੱਲਦੀਆਂ ਨੇ। ਸੋ ਸਵੇਰ ਦਾ ਜਿਹੜਾ ਟਾਈਮ ਹੁੰਦਾ ਮਾਰਨਿੰਗ ਦਾ, ਸੋ ਮਾਰਨਿੰਗ ਦੇ ਟਾਈਮ ਦੇ ਵਿੱਚ ਲੋਕ ਆਪਣੇ ਕੰਮਾਂ ਕਾਰਾਂ ਦੇ ਵਿੱਚ ਜਾਂਦੇ ਨੇ। ਸੋ ਇਸ ਰੋਡ ਉੱਤੇ ਵੱਡੀ ਗੱਡੀਆਂ ਦੀ ਅਗਰ ਗੱਲ ਕਰੀਏ ਤੇ ਵੱਡੀ ਗੱਡੀਆਂ ਵਾਸਤੇ ਇਸ ਰੋਡ ਤੇ ਪਹਿਲਾਂ ਵੀ ਕਈ ਧਰਨੇ ਜਿਹੜੇ ਲੱਗ ਚੁੱਕੇ ਨੇ ਕਿ ਵੱਡੀ ਗੱਡੀਆਂ ਸਵੇਰੇ ਇਸ ਰੋਡ ਤੇ ਨਹੀਂ ਨਿਕਲਣਗੀਆਂ, ਪਰ ਕਿਤੇ ਨਾ ਕਿਤੇ ਦੇਖ ਸਕਦੇ ਹੋ ਕਿ ਕਾਫੀ ਜਿਹੜੇ ਵੱਡੇ ਹਾਦਸੇ ਦਾ ਇਸ ਰੋਡ ਉੱਤੇ ਕਾਰਨ ਬਣਦੇ ਨੇ ਟਿੱਪਰ। ਸੋ ਟਿੱਪਰ ਦੇਖ ਸਕਦੇ ਹੋ ਕਿ ਲਗਾਤਾਰ ਆ ਰਹੇ ਨੇ, ਬੈਕ ਟੂ ਬੈਕ ਜਿਹੜੇ ਐਕਸੀਡੈਂਟ ਨੇ ਉਹ ਇਸ ਰੋਡ ਦੇ ਉੱਤੇ ਉਸੇ ਥਾਂ ਤੇ ਦੇਖਣ ਨੂੰ ਮਿਲੇ ਜਿਸ ਥਾਂ ਦੇ ਉੱਤੇ ਵੱਡਾ ਹਾਦਸਾ ਹੋਇਆ ਸੀਗਾ। ਕਿ ਇੱਕ ਵਾਰੀ ਫੇਰ ਟਿੱਪਰ ਆ ਗਿਆ, ਬੈਕ ਟੂ ਬੈਕ ਐਕਸੀਡੈਂਟ ਹੋ ਰਹੇ।
ਮੈਂ ਉਹੀ ਤਾਂ ਗੱਲ ਹੈ, ਤੀਸਰਾ ਐਕਸੀਡੈਂਟ ਹੈ।
ਭਾਜੀ, ਤੀਸਰਾ ਐਕਸੀਡੈਂਟ ਆ ਮੌਕੇ ਤੇ ਇੱਥੇ।
ਹਲੇ ਇਸ ਤੋਂ ਪਹਿਲਾਂ ਜਿਹੜਾ ਇੱਕ ਗਿਆ ਵੈ, ਉਹਨੇ ਵੀ ਲਿਆ ਕੇ ਪਿੱਛੋਂ ਦੀ ਜਿਹੜਾ ਵਿੱਚ ਮਾਰਿਆ।
ਆਹ ਈ ਰਿਕਸ਼ਾ ਰੋਕ ਆ ਵੀ
ਉੱਤੋਂ ਤੁਸੀਂ ਈ ਰਿਕਸ਼ਾ ਹੀ ਬੰਦ ਹਾਦਸੇ ਦੇ ਲਓ।
ਉਹ ਵੀ ਚੱਲਿਆ, ਉਹਦੇ ਨਾਲ ਬਿਲਕੁਲ ਉਹ ਨਾਲ ਜੋੜ ਕੇ ਰਿਕਸ਼ਾ ਕਰ ਲਿਆ ਉੱਤੋਂ ਦੀ।
ਆ ਤੁਸੀਂ ਦੇਖ ਸਕਦੇ ਹੋ, ਈ ਰਿਕਸ਼ਾ ਕਰਕੇ ਹੀ ਹੁਣ ਵੀ ਫੇਰ ਵੱਡਾ ਹਾਦਸਾ ਹੋਇਆ। ਤੁਸੀਂ ਇਸ ਚੀਜ਼ ਨੂੰ ਨੋਟ।
ਤੁਸੀਂ ਕਿੱਦਾਂ ਚਲਾ ਰਹੇ ਸੀਗੇ?
ਸਰ, ਮੈਂ ਤੇ ਸਿੱਧਾ ਆ ਰਿਹਾ ਸੀ, ਪਿੱਛੋਂ ਕਾਰ ਨੇ ਫਸਾਇਆ ਆ ਕੇ।
ਓਏ ਇਹਨੂੰ ਤੋੜ ਲਾ। ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਫੇਰ ਇੱਕ ਵੱਡਾ ਐਕਸੀਡੈਂਟ ਜਿਹੜਾ ਹੋਣ ਤੋਂ ਟਲਿਆ। ਸੋ ਕਾਰਨ ਕੀ ਹੈਗਾ? ਕਿਉਂਕਿ ਇੱਕ ਪਾਸੇ ਰੇਤਾ ਪਿਆ ਹੋਇਆ ਹੈ, ਪੂਰੀ ਰੋਡ ਜਿਹੜੀ ਹੈ ਖਾਲੀ ਨਹੀਂ ਹੈਗੀ, ਸੜਕ ਜਿਹੜੀ ਹੈ ਦੇਖ ਸਕਦੇ ਹੋ ਖਾਲੀ ਨਹੀਂ ਹੈਗੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਲਰਾਜ ਹੈ ਜੀ।
ਕਿੱਦਾਂ ਇਹ ਗੱਡੀ ਕਿੱਦਾਂ ਲੱਗੀ?
ਆ ਦੇਖੋ ਤੁਸੀਂ, ਹੁਣ ਦੇਖ ਹੀ ਲਿਆ ਤੁਸੀਂ ਸਾਰਾ। ਹਾਂ ਕੋਈ ਨਹੀਂ, ਮੈਂ ਸਾਈਡ ਤੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਕਾਫੀ ਵੱਡਾ ਜਿਹੜਾ ਹਾਦਸਾ ਵਾਪਰਿਆ ਸੀਗਾ, ਜਿਸ ਜਗ੍ਹਾ ਤੇ ਦੇਖ ਸਕਦੇ ਹੋ ਕਿ ਇੱਕ ਪਾਸੇ ਰੇਤਾ ਪਿਆ ਹੁੰਦਾ ਹੈ। ਸੋ ਇਸ ਰੇਤੇ ਇਹਦੇ ਪਏ ਹੋਣ ਦੇ ਨਾਲ ਕਾਫੀ ਭਾਰੀ ਲੰਬਾ ਜਾਮ ਜਿਹੜਾ ਪਿੱਛੇ ਦੇਖਣ ਨੂੰ ਮਿਲਦਾ ਹੈ। ਸੋ ਦੇਖ ਸਕਦੇ ਹੋ ਕਿ ਇਸ ਭਾਰੀ ਲੰਬੇ ਜਾਮ ਦੇ ਵਿੱਚ ਇਸ ਜਗ੍ਹਾ ਤੋਂ ਇਹ ਸੜਕ ਜਿਹੜੀ ਹੈ ਖਾਲੀ ਨਹੀਂ ਹੁੰਦੀ, ਜਿਸ ਦੌਰਾਨ ਬੈਕ ਟੂ ਬੈਕ ਜਿਹੜੀ ਹੈ ਐਕਸੀਡੈਂਟ ਹੋ ਰਹੇ ਨੇ। ਬਿਲਕੁਲ ਰੋਹਿਤ ਜੀ, ਕੀ ਲੱਗਦਾ ਹੈ ਰੇਤਾ ਇੱਥੇ ਪਿਆ ਹੋਇਆ ਇੱਕ ਪਾਸੇ? ਸੋ ਬਿਲਕੁਲ, ਸੋ ਦੇਖ ਸਕਦੇ ਹੋ ਕਿ ਕੀ ਹਾਲਾਤ ਜਿਹੜੇ ਨੇ ਬਣ ਚੁੱਕੇ ਨੇ। ਸੋ ਗੱਡੀ ਦੇ ਵਿੱਚ ਦੀ ਗੱਲ ਅਗਰ ਕਰੀਏ ਤਾਂ ਗੱਡੀ ਦੇ ਨਾਲ ਟਿੱਪਰ ਨੂੰ ਜਿਹੜਾ ਲੱਗਦਾ ਤੇ ਉਸ ਤੋਂ ਬਾਅਦ ਗੱਡੀ ਨੂੰ ਸਾਈਡ ਤੇ ਲਗਾ ਕੇ ਉਸ ਡਰਾਈਵਰ ਵੱਲੋਂ ਟਿੱਪਰ ਨੂੰ ਦੇਖ ਸਕਦੇ ਹੋ ਕਿ ਉਤਾਰਿਆ ਜਾਂਦਾ ਹੈ। ਸੋ ਗੱਲਬਾਤ ਵੀ ਕਰ ਲੈਂਦੇ ਹਾਂ ਕਿ ਆਖਿਰ ਹੋਇਆ ਕੀ ਸੀਗਾ, ਕਿਉਂਕਿ ਬਾਈ ਜੀ ਕੀ ਹੋਇਆ ਕੀ ਸੀਗਾ?
ਭਾਜੀ, ਇਹ ਦੇਖਦੇ ਹੀ ਨਹੀਂ ਹੈਗੇ, ਇਹ ਤਾਂ ਰੋਜ਼ ਇਹਨਾਂ ਦਾ ਇਹੀ ਕੰਮ ਹੈ, ਰੋਜ਼ ਦਾ ਰੋਜ਼ ਦਾ ਕੰਮ ਹੈ ਇਹਨਾਂ ਦਾ ਇਹ। ਆਹ ਦੇਖ ਲਓ, ਗੱਡੀ ਦਾ ਟਾਇਰ ਪਾਟ ਗਿਆ ਇਹ।
ਸਰਦਾਰ ਸਾਹਿਬ, ਇੱਕ ਮੈਨੂੰ ਇੱਕ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ, ਤੁਸੀਂ ਐਡੇ ਐਡੇ ਸ਼ੀਸ਼ੇ ਲਵਾਏ ਆ, ਤੁਹਾਨੂੰ ਪਰਲੀ ਸਾਈਡ ਬਿਲਕੁਲ ਨਹੀਂ ਦਿਖਿਆ ਕਿ ਕੋਈ ਗੱਡੀ ਹੈ?
ਤੁਹਾਨੂੰ ਪਤਾ
ਮੇਰੀ ਗੱਲ ਸੁਣੋ ਵੀਰ ਮੇਰਾ, ਮੈਂ ਫੁੱਟਪਾਥ ਦੇ ਨਾਲ ਨਾਲ ਸਿੱਧਾ ਆਉਣ ਦਿਆਂ ਗੱਡੀ ਦੇ ਮਗਰ।
ਮਾਰੇ ਫੁੱਟਪਾਥ ਦੇ ਨਾਲ ਨਾਲ ਆ ਰਹੀ ਹੈ ਤੇ ਜੇ ਦੂਸਰੇ ਪਾਸੇ ਕੋਈ ਆ ਗਿਆ, ਇੱਕ ਮਿੰਟ
ਸ਼ੀਸ਼ੇ 'ਚ ਗੱਡੀ ਦਾ ਦੇਖ ਰਹੇ ਹੋ,
ਤੋ
ਵੱਡੇ ਭਾਈ, ਇੱਕ ਮਿੰਟ, ਜੇ ਪਰਲੇ ਪਾਸੇ ਤੋਂ ਕੋਈ ਆ ਗਿਆ, ਮੈਂ ਤੁਹਾਡੀ ਗੱਲ ਤੋਂ ਬਿਲਕੁਲ ਸਹੀ ਹੈ ਤੁਸੀਂ ਕਿ
ਹਾਂਜੀ
ਸਰ ਤੁਸੀਂ ਆ ਕਿੱਧਰੋਂ ਰਹੇ ਹੋ?
ਤੁਸੀਂ ਫੁੱਟਪਾਥ ਦੇ ਨਾਲ ਨਾਲ ਆ ਰਹੇ ਹੋ, ਠੀਕ ਹੈ, ਪਰ ਪਰਲੀ ਸਾਈਡ ਤੋਂ ਤੁਸੀਂ ਨਹੀਂ ਦੇਖੋਗੇ?
ਹਾਂਜੀ ਹਾਂਜੀ।
ਇੱਕ ਕਨੈਕਟਰ ਦੀ ਲੋੜ ਨਹੀਂ ਹੈ ਵੱਡੀ ਗੱਡੀ ਨੂੰ, ਇੱਕ ਵੱਡੀ ਗੱਡੀ ਨੂੰ ਕਨੈਕਟਰ ਦੀ ਲੋੜ ਨਹੀਂ ਹੈ।
ਨਹੀਂ, ਸਾਈਡ ਤੇ ਦੇਖੋ।
ਤੁਹਾਡਾ ਕਹਿਣ ਦਾ ਮਤਲਬ, ਮੈਂ ਤੁਹਾਡੇ ਕੋਲ ਇਹ ਸਵਾਲ ਦਾ ਸਵਾਲ ਪੁੱਛਣਾ ਚਾਹੁੰਦਾ,
ਕਨੈਕਟਰ ਹੈ ਨਹੀਂ ਤੁਹਾਡੇ ਨਾਲ?
ਹਾਂਜੀ।
ਕਨੈਕਟਰ ਹੈ ਨਹੀਂ ਤੁਹਾਡੇ ਨਾਲ?
ਨਹੀਂ ਹੈਗਾ ਕਨੈਕਟਰ,
ਨਹੀਂ ਨਹੀਂ,
ਤੁਹਾਡੇ ਨਾਲ ਸੀਟ ਦੇ ਨਾਲ ਹੈ ਨਹੀਂ ਕਨੈਕਟਰ?
ਕਿਉਂ ਨਹੀਂ ਹੈ?
ਕਨੈਕਟਰ ਨਹੀਂ ਹੈ।
ਵੱਡਾ ਹਾਦਸਾ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ, ਇਹਦਾ ਜ਼ਿੰਮੇਵਾਰ ਕੌਣ ਹੈ?
ਤੁਸੀਂ ਵੀ ਕਿਸੇ ਪਰਿਵਾਰ ਦੇ ਜੀ ਹੋ, ਹੈਗੇ ਹੋ ਨਹੀਂ ਹੈਗੇ?
ਹਾਂਜੀ।
ਤੁਹਾਡੇ ਵੀ ਬੱਚੇ ਹੋਣਗੇ ਘਰੇ, ਤੁਹਾਡੇ ਵੀ ਘਰ ਦੇ ਵੇਟ ਕਰਦੇ ਹੋਣਗੇ, ਕਿ ਬਾਕੀ ਲੋਕਾਂ ਦੇ ਘਰ ਦੇ ਵੇਟ ਨਹੀਂ ਕਰਦੇ ਹੋਣਗੇ ਘਰੇ?
ਇਹਦਾ ਜ਼ਿੰਮੇਵਾਰ ਕੌਣ ਹੈ?
ਇਹਦਾ ਜ਼ਿੰਮੇਵਾਰ ਕੌਣ ਹੈ? ਤੁਹਾਡੇ ਨਾਲ ਕਨੈਕਟਰ ਹੈ ਨਹੀਂ, ਜੇ ਵੱਡਾ ਐਕਸੀਡੈਂਟ ਹੋ ਜਾਂਦਾ?
ਹਾਂਜੀ।
ਇਹਦਾ ਜ਼ਿੰਮੇਵਾਰ ਕੌਣ ਹੈ? ਤੁਹਾਡੇ ਨਾਲ ਕਨੈਕਟਰ ਹੈ ਨਹੀਂ, ਹੱਥ ਦੇਣ ਨੂੰ ਕੋਈ ਹੈ ਨਹੀਂ, ਪਾਸ ਕਰਾਉਣ ਨੂੰ ਕੋਈ ਹੈ ਨਹੀਂ।
ਹੁਣ ਭਾਜੀ ਹੈਲਪਰ ਕੋਈ ਮਿਲਦਾ ਹੀ ਨਹੀਂ ਤੇ ਕੀ ਕਰੀਏ ਹੁਣ, ਕੋਈ ਰਹਿੰਦਾ ਹੀ ਨਹੀਂ ਗੱਡੀ ਤੇ।
ਤੇ ਫਿਰ ਟਿੱਪਰ ਲੈ ਕੇ ਸਵੇਰੇ ਨਿਕਲਣਾ ਜ਼ਰੂਰੀ ਹੁੰਦਾ? ਜੇ ਵੱਡਾ ਐਕਸੀਡੈਂਟ ਹੋ ਜਾਂਦਾ, ਕਿਸੇ ਦੇ ਘਰ ਦਾ ਚਿਰਾਗ ਬੁਝ ਜਾਂਦਾ ਜਾਂ ਪਰਮਾਤਮਾ ਨਾ ਕਰੇ, ਫਿਰ ਕੀ ਹੁੰਦਾ? ਜ਼ਿੰਮੇਵਾਰ ਕੌਣ ਹੈ?
ਉਹ ਤਾਂ ਭਾਈ ਹੁਣ ਕੰਮ ਤੇ ਕਰਨਾ ਪੈਣਾ, ਰੋਟੀ ਤੇ ਖਾਣੀ ਆ, ਗੱਡੀ ਤੇ ਚਲਾਉਣੀ ਪੈਣੀ ਆ।
ਪਰ ਨਾਲ ਸੇਫਟੀ ਤਾਂ ਜ਼ਰੂਰੀ ਹੈ, ਲੱਗਦੀ ਨਹੀਂ ਹੈ ਸੇਫਟੀ?
ਹਾਂਜੀ।
ਸੇਫਟੀ ਰੱਖਣੀ ਜ਼ਰੂਰੀ ਨਹੀਂ ਹੈਗੀ?
ਨਹੀਂ, ਸੇਫਟੀ ਤੇ ਜ਼ਰੂਰੀ ਆ, ਹੁਣ ਨਹੀਂ ਬੰਦਾ ਕੋਈ ਰਹਿੰਦਾ, ਹੈਲਪਰ ਰਹਿੰਦਾ ਹੀ ਨਹੀਂ ਤੇ ਕੀ ਕਰੀਏ ਹੁਣ, ਤੇ ਆਉਂਦਾ ਹੀ ਨਹੀਂਗਾ।
ਤੇ ਨਹੀਂ ਰਹਿੰਦਾ ਤੇ ਮਾਰੇ ਇਹਨੂੰ ਖੜਾ ਕਰ ਦੋ, ਕਿਸੇ ਦੇ ਪਰਿਵਾਰ ਦੀ ਜਾਨ ਕਿਉਂ ਲੈਣੀ ਆਪਾਂ?
ਮੈਂ ਤਾਂ ਯਾਰ ਇਹੀ ਕਹਿਣਾ ਚਾਹਨਾ ਕਿ ਇਹਨਾਂ ਨੂੰ ਦੇਖ ਕੇ ਚਲਾਉਣਾ ਚਾਹੀਦਾ ਹੈ। ਪਹਿਲਾਂ ਵੀ ਬੜੇ ਇੱਥੇ ਆ, ਮੇਰਾ ਖਿਆਲ ਤੀਜਾ ਚੌਥਾ ਸਵੇਰ ਦਾ ਹਾਦਸਾ ਹੈ ਇਹ, ਪੰਜਵਾਂ।
ਪੰਜਵਾਂ ਹਾਦਸਾ ਜੀ ਸਵੇਰ ਦਾ।
ਇਹਨਾਂ ਨੂੰ ਇਹ ਜਮਾਂ ਦੇਖਦੇ ਨਹੀਂ ਹੈਗੇ, ਠੀਕ ਹੈ। ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਤਾਂ ਇਹੀ ਕਹਿਣਾ ਚਾਹਨਾ ਵਾਂ।
ਬਿਲਕੁਲ, ਦੇਖ ਸਕਦੇ ਹੋ ਕਿ ਬੈਕ ਟੂ ਬੈਕ ਇਸ ਰੋਡ ਦੇ ਉੱਤੇ ਉਸੇ ਜਗ੍ਹਾ ਤੇ ਐਕਸੀਡੈਂਟ ਵਾਪਰਦਾ ਹੈ। ਸੋ ਪੀਸੀਆਰ ਟੀਮ ਜਿਹੜੀ ਹੈ ਦੇਖ ਸਕਦੇ ਹੋ ਲੱਗੀ ਹੋਈ ਹੈ। ਸੋ ਪੁਲਿਸ ਵੱਲੋਂ ਬਖੂਬੀ ਆਪਣੀ ਡਿਊਟੀ ਜਿਹੜੀ ਹੈ ਬੜੀ ਜ਼ਿੰਮੇਵਾਰੀ ਨਾਲ ਨਿਭਾਇਆ ਜਾ ਰਿਹਾ। ਪਰ ਅਗਰ ਤਸਵੀਰਾਂ ਦੀ ਗੱਲ ਕਰੀਏ ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਗੱਡੀ ਟਿੱਪਰ ਦੇ ਨਾਲ ਜਦੋਂ ਲੱਗ ਜਾਂਦੀ ਤੇ ਉਸ ਤੋਂ ਬਾਅਦ ਇੱਕ ਹੋਰ ਵੱਡਾ ਹਾਦਸਾ ਹੋਣ ਤੋਂ ਟਲ ਜਾਂਦਾ। ਪਰ ਇਸ ਰੋਡ ਦੀ ਅਗਰ ਗੱਲ ਕਰੀਏ ਤੇ ਇਸ ਰੋਡ ਦੇ ਅਗਰ ਗੱਲ ਕਰੀਏ ਤਾਂ ਇਸ ਰੋਡ ਦੇ ਉੱਤੇ ਦੇਖ ਸਕਦੇ ਹੋ ਕਿ ਟਿੱਪਰਾਂ ਦੀ ਲਗਾਤਾਰ ਲਾਈਨ ਜਿਹੜੀ ਹੈ ਲੱਗੀ ਹੁੰਦੀ ਹੈ। ਸੋ 10 ਵਜੇ ਤੋਂ ਵੱਧ ਦਾ ਜਿਹੜਾ ਸਮਾਂ ਆ ਉਹ ਹੋ ਚੁੱਕਿਆ ਹੋਇਆ। ਸੋ ਵੱਡੀ ਗੱਡੀਆਂ ਜਿਹੜੀਆਂ ਇਸ ਰੋਡ ਦੇ ਉੱਤੇ ਲੱਗੀਆਂ ਹੋਈਆਂ ਨੇ, ਜਿਸ ਦੌਰਾਨ ਦੇਖ ਸਕਦੇ ਹੋ ਕਿ ਵੱਡੇ ਐਕਸੀਡੈਂਟ ਜਿਹੜੇ ਨੇ ਇਸ ਰੋਡ ਦੇ ਉੱਤੇ ਹੁੰਦੇ ਨੇ। ਸੋ ਲਗਾਤਾਰ 1, 2, 3, ਤੀਜਵਾ ਐਕਸੀਡੈਂਟ ਜਿਹੜਾ ਹੋਣ ਤੋਂ ਬਚਿਆ। ਸੋ ਦੱਸ ਦਈਏ ਕਿ ਪਹਿਲਾ ਐਕਸੀਡੈਂਟ ਕਾਫੀ ਵੱਡਾ ਹਾਦਸਾ ਵਾਪਰਿਆ ਸੀਗਾ। ਸੋ ਵੱਡੀ ਗੱਡੀਆਂ ਜਿਹੜੀਆਂ ਇਸ ਰੋਡ ਦੇ ਉੱਤੇ ਆ ਰਹੀਆਂ। ਸਰ, ਕੀ ਲੱਗਦਾ ਨਹੀਂ ਹੈਗਾ ਕਿ ਇਸ ਰੇਤੇ ਦੇ ਕਰਕੇ ਵੀ ਕਿਤੇ ਨਾ ਕਿਤੇ ਐਕਸੀਡੈਂਟ ਹੋ ਰਿਹਾ, ਕਿਉਂਕਿ ਇਹ ਰੇਤਾ ਵਿੱਚ ਰੋਡ ਤੇ ਪਿਆ ਹੋਇਆ ਹੈ? ਇਹ ਰੇਤਾ ਵਿੱਚ ਰੋਡ ਤੇ ਪਿਆ ਹੋਇਆ ਸਰ।
ਇਹਨੂੰ ਚੁਕਾ ਰਹੇ ਆ, ਆ ਰਹੀ ਹੈ ਗੱਡੀ।
ਆ ਰਹੀ ਹੈ।
ਹਾਂ।
ਤੇ ਸਰ, ਇਸ ਟਿੱਪਰ ਦੇ ਉੱਤੇ ਕੀ ਕਾਰਵਾਈ ਕੀਤੀ ਜਾਊਗੀ ਜਿਹੜੀ ਫਿਰ ਨਾਲ ਲੱਗੀ?
ਉਹ ਦੇਖਦੇ ਆ ਕਾਰਵਾਈ, ਉਹ ਜਿਸ ਹਿਸਾਬ ਨਾਲ ਇਹਦਾ ਨੁਕਸਾਨ ਆ, ਨੁਕਸਾਨ ਪਰ ਜਿਹਦਾ ਨੁਕਸਾਨ ਭਰੂਗਾ, ਠੀਕ ਨੇ, ਤਾਂ ਕਾਰਵਾਈ ਕਰ ਦੇਵਾਂਗੇ।
ਸਰ, ਕੀ ਲੱਗਦਾ ਨਹੀਂ ਤੁਹਾਡੇ ਸਾਹਮਣੇ ਹੀ ਬੈਕ ਟੂ ਬੈਕ ਤਿੰਨ ਐਕਸੀਡੈਂਟ ਹੋਏ ਇਸੇ ਜਗ੍ਹਾ?
ਉਹ ਤਾਂ ਦੇਖੋ ਜੀ, ਹਰੇਕ ਬੰਦੇ ਨੂੰ ਦੇਖ ਕੇ ਚੱਲਣਾ ਚਾਹੀਦਾ। ਦੇਖ ਕੇ ਚੱਲਦਾ ਨਹੀਂ ਕੋਈ ਵੀ, ਆਪਣੇ ਹਰ ਕੋਈ ਕਹਿੰਦਾ ਮੈਂ ਹੀ ਲੰਘ ਜਾਵਾਂ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਪੁਲਿਸ ਵੀ ਮੌਕੇ ਤੇ ਖੜੀ ਹੈ। ਪੁਲਿਸ ਵੱਲੋਂ ਲਗਾਤਾਰ ਬਖੂਬੀ ਡਿਊਟੀ ਜਿਹੜੀ ਆਪਣੀ ਨਿਭਾਈ ਜਾ ਰਹੀ ਹੈ, ਪਰ ਬੈਕ ਟੂ ਬੈਕ ਤਿੰਨ ਵੱਡੇ ਐਕਸੀਡੈਂਟ ਜਿਹੜੇ ਨੇ ਇਸ ਰੋਡ ਦੇ ਉੱਤੇ ਹੋ ਗਏ ਨੇ। ਸੋ ਤਸਵੀਰਾਂ ਜਿਹੜੀਆਂ ਇਸ ਰੋਡ ਤੋਂ ਦਿਖਾਈਆਂ, ਰਾਹੋਂ ਰੋਡ ਦੇ ਵਿੱਚ ਖੜੇ ਨੇ, ਇਸ ਰਾਹੋਂ ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਈਆਂ। ਤੇ ਦੇਖਣਾ ਹੋਵੇਗਾ ਕਿ ਕਦੋਂ ਤੱਕ ਪ੍ਰਸ਼ਾਸਨ ਜਿਹੜਾ ਕਾਰਵਾਈ ਕਰਦਾ। ਸੋ ਇਸ ਰੋਡ ਦੇ ਉੱਤੇ ਟਿੱਪਰ ਦੇ ਜਿਹੜੇ ਆਉਣ ਜਾਣ ਦਾ ਜਿਹੜਾ ਰਸਤਾ ਵੈ, ਸਵੇਰ ਦਾ ਟਾਈਮ ਜਿਹੜਾ ਕਦੋਂ ਦਾ ਫਿਕਸ ਕਰਦਾ, ਕਿਉਂਕਿ ਸਵੇਰੇ ਲੋਕਾਂ ਦਾ ਆਣਾ ਜਾਣਾ ਜਿਹੜਾ ਲੱਗਿਆ ਰਹਿੰਦਾ। ਦੇਖ ਰਹੇ ਹੋ Ludhiana Live, ਮੈਨੇਜਿੰਗ ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।